ਪਹਿਲਾਂ ਤਾਂ ਜੀ ਆਪਾਂ ਕੁੰਡੀ ਵਿੱਚ ਕੁੱਟਾਂਗੇ chutney. ਉਹਦੇ ਲਈ ਆਪਾਂ ਨੇ ਕੀ ਸਮਾਨ ਲਿਆ? ਆਪਾਂ ਨੇ ਜੀ ਆਹ ਪੁਦੀਨਾ ਲੈ ਲਿਆ, ਧੋ ਸਮਾਰ ਕੇ ਰੱਖ ਲਿਆ, ਤੇ ਆਹ ਲਈਆਂ ਆਪਾਂ ਨੇ ਲਾਲ ਮਿਰਚਾਂ 6-7, ਆਹ ਹੋ ਗਿਆ ਆਪਣਾ ਨੂਣ, 2 ਪਿਆਜ਼ ਲਏ ਨੇ, 3 ਹਰੀਆਂ ਮਿਰਚਾਂ ਲਈਆਂ ਨੇ, ਇੱਕ ਆਪਾਂ ਨੇ ਅੰਬ ਲਿਆ। ਇਹ ਅੰਬ ਆਪਾਂ ਨੇ ਥੋੜ੍ਹਾ ਜਿਹਾ ਮਿੱਠਾ ਆ, ਨਾ ਹੀ ਜ਼ਿਆਦਾ ਮਿੱਠਾ ਆ ਨਾ ਕੱਚਾ ਆ, ਮੀਡੀਅਮ ਸਾਈਜ਼ ਇਹਦਾ ਆ, ਤੇ ਆਪਾਂ ਇੱਕ ਅੰਬ ਪਾਵਾਂਗੇ। ਚਲੋ ਹੁਣ ਆਪਾਂ ਜੀ ਪਹਿਲਾਂ ਲਾਲ ਮਿਰਚਾਂ ਨੂੰ ਕੁੰਡੀ ਵਿੱਚ ਕੁੱਟ ਲੈਂਦੇ ਹਾਂ। ਆਪਾਂ ਜੀ ਡੰਡੀਆਂ ਤੋੜ ਲੈਂਦੇ ਹਾਂ ਇਹਦੀਆਂ, ਲਾਲ ਮਿਰਚਾਂ ਦੀਆਂ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਇਹ ਸੁੱਕੀਆਂ ਲਾਲ ਮਿਰਚਾਂ ਨੇ। ਇਹ chutney ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਨ ਵਾਲੀ chutney ਆਪਣੀ। ਆਪਾਂ ਇਹਦੇ ਵਿੱਚ ਜੀ ਹੁਣ ਥੋੜ੍ਹੀਆਂ ਲਾਲ ਮਿਰਚਾਂ ਦੇ ਵਿੱਚ ਨੂਣ ਪਾ ਲੈਂਦੇ ਹਾਂ। ਆਪਾਂ ਨੇ ਜੀ ਲਾਲ ਮਿਰਚਾਂ ਬਿਲਕੁਲ ਕੁੱਟ ਲਈਆਂ, ਜਿਹੜੇ ਤੇ ਬੀਜ ਸੀ ਇਹ ਵੀ ਐਨ ਚੰਗੀ ਤਰ੍ਹਾਂ ਨਾਲ ਕੁੱਟੇ ਗਏ। ਹੁਣ ਆਪਾਂ ਇਹਦੇ ਵਿੱਚ ਪੁਦੀਨਾ, ਹਰੀ ਮਿਰਚ ਉਹ ਪਾਉਂਦੇ ਹਾਂ। ਆਪਾਂ ਨੇ ਜੀ ਹਰੀਆਂ ਮਿਰਚਾਂ ਵੀ ਪਾ ਲਈਆਂ, ਪੁਦੀਨਾ ਵੀ ਪਾ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਵੀ ਪਾ ਲੈਂਦੇ ਹਾਂ ਕੱਟ ਕੇ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਫਿਰ ਕੁੱਟ ਲਾਂਗੇ। ਜਿਹੜਾ ਅੰਬ ਆ ਉਹ ਆਪਾਂ ਅੰਬ ਬਾਅਦ ਵਿੱਚ ਪਾਵਾਂਗੇ, ਆਪਾਂ ਪਹਿਲਾਂ ਨਹੀਂ ਪਾਉਣਾ ਹੈਗਾ। chutney ਤੁਸੀਂ ਖਾ ਕੇ ਤਾਂ ਦੇਖਿਓ ਜੀ, ਇੰਨੀ ਸਵਾਦ ਬਣੂਗੀ, ਤੁਸੀਂ ਬਾਰ-ਬਾਰ ਬਣਾ ਕੇ ਹੀ ਖਾਓਗੇ chutney ਨੂੰ।
ਤੁਸੀਂ ਹਰੀਆਂ ਮਿਰਚਾਂ ਦੀ ਤਾਂ ਬਣਾਈ ਹੋਊਗੀ, ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਦੀ ਪਾ ਕੇ ਤੁਸੀਂ chutney ਬਣਾਇਓ। ਵਿੱਚ ਅੰਬ ਪੱਕੇ ਆ, ਅੰਬ ਪਾ ਕੇ। ਕੱਚੇ ਅੰਬ ਦੀ ਤਾਂ ਆਪਾਂ ਹਰ ਕੋਈ ਬਣਾ ਲੈਂਦੇ ਹਾਂ। ਆਹ ਤੁਸੀਂ ਜੀ ਦੇਖ ਸਕਦੇ ਹੋ, ਦੇਖੋ ਕਿੰਨਾ ਵਧੀਆ chutney ਦਾ ਕਲਰ ਆਇਆ। ਆਪਾਂ ਨੇ ਚੰਗੀ ਤਰ੍ਹਾਂ ਨਾਲ ਇਹ ਕੁੱਟ ਲਈ, ਵਿੱਚ ਪਿਆਜ਼, ਹਰੀਆਂ ਮਿਰਚਾਂ, ਪੁਦੀਨਾ ਪਾ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੰਬ। ਅੰਬ ਨੂੰ ਆਪਾਂ ਛਿੱਲ ਲੈਂਦੇ ਹਾਂ। ਜੇ ਆਪਾਂ ਨੂੰ ਨੂਣ ਦੀ ਜ਼ਰੂਰਤ ਹੋਈ ਤਾਂ ਆਪਾਂ ਨੂਣ ਪਾਵਾਂਗੇ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਇਸ ਤਰ੍ਹਾਂ ਦੀ chutney ਬਣਾਇਓ ਜ਼ਰੂਰ। ਜਿਹੜੀਆਂ ਆਪਾਂ ਮਿਕਸੀਆਂ 'ਚ ਬਣਾਉਂਦੇ ਹਾਂ ਉਹਨਾਂ ਦਾ ਸਵਾਦ ਅਲੱਗ ਹੁੰਦਾ, ਜਿਹੜੀ ਕੁੰਡੀ ਸੋਟੇ ਦੀ chutney ਹੁੰਦੀ ਆ ਉਹਦਾ ਸਵਾਦ ਅਲੱਗ ਹੁੰਦਾ। ਪਿਛਲੇ ਜ਼ਮਾਨੇ ਵਿੱਚ ਐਵੇਂ ਤਾਂ ਨਹੀਂ ਬੀਬੀਆਂ ਕੁੰਡੀ ਸੋਟਿਆਂ ਨਾਲ ਮਸਾਲੇ ਵੀ ਕੁੱਟਦੀਆਂ ਸੀ, ਚਟਣੀਆਂ ਵੀ ਬਣਾਉਂਦੀਆਂ ਸੀਗੀਆਂ। ਹੁਣ ਤਾਂ ਜੀ ਮਸ਼ੀਨਾਂ ਚੱਲ ਪਈਆਂ, ਸਾਰੇ ਕੰਮ ਮਸ਼ੀਨਾਂ ਨਾਲ ਹੀ ਹੋਣ ਲੱਗ ਗਏ, ਮੈਕਸੀਆਂ ਆ ਗਈਆਂ। ਇਹਦੇ ਵਿੱਚ ਕੱਟ ਕੇ ਪਾ ਲੈਂਦੇ ਹਾਂ ਕੁੰਡੀ 'ਚ। ਆਪਾਂ ਜੀ ਇੱਕ ਅੰਬ ਤਾਂ ਪਾਵਾਂਗੇ ਇਹਦੇ ਵਿੱਚ। ਤੁਸੀਂ ਕੱਚਾ ਅੰਬ ਵੀ ਪਾ ਸਕਦੇ ਹੋ, ਟਮਾਟਰ ਵੀ ਪਾ ਸਕਦੇ ਹੋ। ਮੇਰੇ ਕੋਲ ਟਮਾਟਰ ਇਸ ਟਾਈਮ ਹੈ ਨਹੀਂ ਗਾ ਸੀਗਾ। ਆਪਾਂ ਨੇ ਜੀ ਅੰਬ ਤਾਂਹੀਓ ਬਾਅਦ ਵਿੱਚ ਪਾਇਆ, ਅੰਬ ਤਾਂ ਆਪਣਾ ਛੇਤੀ ਕੁੱਟਿਆ ਜਾਣਾ। ਤੇ ਪਿਆਜ਼, ਹਰੀ ਮਿਰਚ, ਲਾਲ ਮਿਰਚ ਇਹ ਪਹਿਲਾਂ ਕੁੱਟਣੀਆਂ ਜ਼ਰੂਰੀ ਨੇ। ਇੰਨੀ ਕੁ ਡਲੀ ਗੁੜ ਦੀ ਪਾਵਾਂਗੇ, ਇਹ ਵੀ ਵਿੱਚ ਆਪਾਂ ਕੁੱਟ ਲੈਂਦੇ ਹਾਂ। ਦੇਖੋ ਜੀ, ਆਪਾਂ ਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਕੁੰਡੀ ਸੋਟੇ ਨਾਲ chutney ਬਣਾਈ ਹੈ। ਇੱਕ ਕਿਸਮ ਨਾਲ ਐਂ ਲੱਗਦਾ ਵੀ ਜਿਵੇਂ ਆਪਾਂ ਮਿਕਸੀ 'ਚ ਤਿਆਰ ਕੀਤੀ ਹੈ, ਪਰ ਇਹ ਕੁੰਡੀ ਸੋਟੇ 'ਚ ਬਣਾਉਣ ਦਾ ਸਵਾਦ ਹੀ ਵੱਖਰਾ ਵਾ। ਚਲੋ ਜੀ, ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਦਿੰਨੇ ਆ।
ਆਪਣੀ ਜੀ chutney ਬਣ ਕੇ ਬਿਲਕੁਲ ਤਿਆਰ ਆ, ਬਹੁਤ ਹੀ ਵਧੀਆ ਬਣੀ ਆ। ਜ਼ਰੂਰ ਤੁਸੀਂ ਟਰਾਈ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।